ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਥਾਣਾ ਦਿਆਲਪੁਰਾ ਕੈਂਪ ਐਟ ਭਗਤਾ ਭਾਈਕਾ, ਜ਼ਿਲ੍ਹਾ ਬਠਿੰਡਾ ਦੇ ASI 3000 ਰੁਪਏ ਦੀ ਰਿਸ਼ਵਤ ਲੈਂਦਾ ਵਿਜੀਲੈਂਸ ਦੇ ਵੱਲੋਂ ਕਾਬੂ ਕੀਤਾ ਗਿਆ। ਤਾਂ ਮਨਦੀਪ ਸਿੰਘ ਬਰਾੜ ਦੇ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਹੈ ਕਿ ਸ਼ਿਕਾਇਤ ਕੀਤੀ ਗਈ ਸੀ, ਜਿਸ ਦੇ ਆਧਾਰ ਤੇ ਗ੍ਰਿਫਤਾਰੀ ਹੋਈ ਹੈ। ਉਹਨਾਂ ਦੱਸਿਆ ਹੈ ਕਿ ਸ਼ਿਕਾਇਤਕਰਤਾ ਮਨਪ੍ਰੀਤ ਸਿੰਘ ਦੀ ਸ਼ਿਕਾਇਤ ਲਈ ਮੁੱਢਲੀ ਪੜਤਾਲ ਦੇ ਉਪਰੰਤ ਵਿਜੀਲੈਂਸ ਬਿਊਰੋ ਯੂਨਿਟ ਬਠਿੰਡਾ ਦੇ ਵੱਲੋਂ ਜਾਲ ਵਿਛਾਇਆ ਜਾਂਦਾ ਹੈ ਤੇ ASI Tara Singh ਥਾਣਾ ਦਿਆਲਪੁਰਾ ਕੈਂਪ ਐਟ ਭਗਤਾ ਭਾਈਕਾ, ਜ਼ਿਲ੍ਹਾ ਬਠਿੰਡਾ ਨੂੰ ਸ਼ਿਕਾਇਤਕਰਤਾ ਦੇ ਪਾਸੋਂ 8000 ਰੁਪਏ ਮੰਗੇ ਗਏ ਸਨ ਤੇ ਇਸੇ ਦਰਮਿਆਨ ਹੀ ਘਟਾ ਕੇ 3000 ਰੁਪਏ ਦੀ ਗੱਲ ਹੋਈ ਸੀ ਤੇ ਅੱਜ ਮੌਕੇ ਤੇ 3000 ਰੁਪਏ ਦੀ ਰਿਸ਼ਵਤ ਹਾਸਲ ਕਰਦੇ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਦੇ ਵਿੱਚ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਸਬੰਧ ਵਿੱਚ ਮੁਲਜ਼ਮ ASI Tara Singh ਦੇ ਖਿਲਾਫ ਥਾਣਾ ਬਿਊਰੋ ਵਿਜੀਲੈਂਸ ਰੇਂਜ ਬਠਿੰਡਾ ਵਿਖੇ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੇ ਤਹਿਤ ਮੁਕੱਦਮਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਜਿਹੜਾ ਭ੍ਰਿਸ਼ਟਾਚਾਰ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਜਿਹੜਾ ਹੈਗਾ ਮਦਈ ਮਨਪ੍ਰੀਤ ਸਿੰਘ ਵਾਸੀ ਆਕਲੀਆ ਲਾਲ, ਇਹਨੇ ਸਾਡੇ ਕੋਲੇ ਪਹੁੰਚ ਕੇ ਵਿਜੀਲੈਂਸ ਕੋਲੇ ਕੇ ਕੰਪਲੇਂਟ ਦਰਜ ਕਰਾਈ ਸੀ ਕਿ ਇਸ ਜਿਹੜੇ ਹੈਗੇ ਆ ਤਾਰਾ ਸਿੰਘ ਹੈਗੇ ਆ, ਕੋਈ ਇਹਨਾਂ ਦਾ ਮੈਟਰ ਸੀਗਾ, ਕੋਈ ਇਹਨਾਂ ਕੋਲੇ ਕੰਪਲੇਂਟ ਚੱਲਦੀ ਸੀ ਟਰੈਕਟਰ ਨਾਲ ਕੋਈ ਐਕਸੀਡੈਂਟ ਹੋਇਆ ਸੀ, ਉਹਦੇ ਬਦਲੇ ਜਿਹੜਾ ਹੈਗੇ ਇਹਨਾਂ ਨੇ ਉਹਨਾਂ ਤੋਂ 10,000 ਰੁਪਏ ਦੀ ਡਿਮਾਂਡ ਕੀਤੀ ਸੀਗੀ ਤੇ ਇਹਨਾਂ ਦਾ ਜਿਹੜਾ ਹੈਗਾ 8000 ਰੁਪਏ 'ਚ ਸੌਦਾ ਹੋਇਆ ਸੀਗਾ ਤੇ ਅੱਜ ਉਹ ਜਿਹੜਾ ਹੈਗਾ 8000 ਰੁਪਇਆ ਲੈ ਕੇ ਗਿਆ ਸੀਗਾ ਤੇ ਉਸ ਦੇ ਜਿਹੜਾ ਹੈਗਾ ਇਹਨਾਂ ਵਿੱਚੋਂ 3000 ਰੁਪਏ ਲੈਂਦੇ ਸੀ, ਰੰਗੇ ਹੱਥੀਂ ਇਹਨੂੰ ਕਾਬੂ ਕੀਤਾ ਗਿਆ। ਦਿਆਲਪੁਰਾ ਕੈਂਟ ਕੈਂਪ ਭਗਤ ਥਾਣਾ, ਹਾਂਜੀ।
ਉੱਥੇ ਲੱਗੇ ਹੋਏ ਨੇ ਤੇ ਮੌਕੇ ਤੋਂ 3000 ਰੁਪਇਆ ਜਿਹੜਾ ਬਰਾਮਦ ਹੋਇਆ।
ਜੀ, ਰੈਡ ਹੈਂਡਡ ਫੜਿਆ ਗਿਆ ਤੇ ਉੱਥੇ ਮੁਕੱਦਮਾ ਦਰਜ ਕਰਕੇ ਜਿਹੜੇ ਹੈਗੀ ਅਸੀਂ ਇਹਦੀ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ 'ਚ FIR ਦਰਜ ਕੀਤੀ ਹੈ ਅਸੀਂ, FIR ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਆ।